ਤਰਲੋਚਨ ਸਿੰਘ ਡੀਐਸਪੀ ਫਰੀਦਕੋਟ ਨੇ ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ 500 ਗ੍ਰਾਮ ਅੱਧਾ ਕਿਲੋ ਆਫੀਮ ਸਮੇਤ ਕੋੜਪੁਰਾ ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦਾ ਅਪਰਾਧਕ ਪਛੋਕੜ ਹੈ ਤੇ ਪਹਿਲਾਂ ਵੀ ਉਹਨਾਂ ਤੇ ਐਨਡੀਪੀਐਸ ਐਕਟ ਦੇ ਮਾਮਲੇ ਦਰਜ ਹਨ ਇਸੇ ਤਰ੍ਹਾਂ 10 ਗ੍ਰਾਮ ਹੈਰੋਇਨ ਸਮੇਤ ਇੱਕ ਨੌਜਵਾਨ ਨੂੰ ਫਰੀਦਕੋਟ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਉਹਨਾਂ ਨੇ ਦਾਵਾ ਕੀਤਾ ਕਿ ਭਗਵਾਨ ਸੇਮਾਨ ਮੁੱਖ ਮੰਤਰੀ ਪੰਜਾਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਵਾਲੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਉਸ ਤਹਿਤ ਇਹ ਮੁਹਿੰਮ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਨਸ਼ਾ ਵੇਚਣ ਵਾਲਾ ਇੱਕ ਵੀ ਵਿਅਕਤੀ ਨਹੀਂ ਬਚਦਾ ਉਹ ਕਹਿੰਦੇ ਇਸ ਮਾਮਲੇ ਵਿੱਚ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾ ਰਿਹਾ ਜਿਨੇ ਨਸ਼ਾ ਤਸਕਰੀ ਕਰਕੇ ਵੱਡੇ ਵੱਡੇ ਮਕਾਨ ਨੂੰ ਸਾਰੇ ਨੇ ਕੋਠੀਆਂ ਬਣਾਈਆਂ ਉਹ ਟਾਈਆਂ ਜਾ ਜਾ ਰਹੀਆਂ ਨੇ ਉਹਨਾਂ ਦੀ ਜ਼ਾਇਦਤ ਜ਼ਬਤ ਕੀਤੀ ਜਾ ਰਹੀ ਹੈ ਕਿਹੜੀ ਵਿਸ਼ਾ ਨੂੰ ਲੈ ਕੇ ਇੱਕ ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਇੱਕ ਮਹਿਮ ਚਲਾਈ ਗਈ ਹੈ ਜੁਧ ਨਸ਼ਾ ਵਿਰੋਧਾ ਇਸੇ ਤਰ੍ਹਾਂ ਫ੍ਰੀਪੋਰਟ ਜਿਹਦੇ ਵੱਲੋਂ ਮਹਾਯੋਗ ਹਸਪੀਟਲ ਕੱਕੇ ਜਾਂਦੀ ਰਹੇ ਨਮਾਈਟ ਅ ਹਿ ਟੇਲੀ ਜਿਹੜਾ ਇਸ ਮਹਿਮ ਦੇ ਵਿੱਚ ਰੇਡਾਂ ਕਰਦੇ ਰਹੇ ਆ ਤੇ ਜਿਹੜੇ ਨਸ਼ੇ ਪਾਦੀ ਨੇ ਜਾਂ ਨਸ਼ੇ ਵੇਚ ਰਹੇ ਨੇ ਤੇ ਉਹਨਾਂ ਦੀ ਗ੍ਰਿਫਤਾਰੀ ਲਗਾਤਾਰ جاری ਹੈ ਤੇ ਅਸੀਂ ਇਹ ਦੱਸਦੇ ਆਂ ਵੀ ਪਿਛਲੇ ਜਿਹੜੇ 7 ਮਹੀਨਿਆਂ ਵਿੱਚ ਜਿਹੜੇ ਫ੍ਰੀਪੋਰਟ ਜਿਹਦੇ ਵੱਲੋਂ ਹੁਣ ਤੱਕ ਜਿਹੜੇ ਐਨਡੀ ਦੇ 212 ਮੁਕਦਮੇ ਦਰਜ ਕੀਤੇ ਗਏ ਨੇ ਜਿਨ੍ਹਾਂ ਦੇ 393 ਜਿਹੜੇ ਦੋਸ਼ੀ ਨੇ ਉਸੇ ਗਿਰਫਤਾਰ ਗ੍ਰਫਤਾ ਕਰਕੇ ਜਿਲ੍ਹਾ ਵਿੱਚ ਪਛੇ ਨੇ ਤੇ ਇਸੇ ਹੀ ਲੜੀ ਤਹਿਤ ਕੱਲ ਸਾਡੇ ਜ਼ਿਲ੍ਹੇ ਵੱਲੋਂ ਤਿੰਨ ਮੁਕਰਮਿੰਦਰ ਚ ਕੀਤੇ ਗਏ ਇੱਕ ਮਕਦਮਾ ਨੰਬਰ 68 ਜਿਹੜਾ ਸਿਟੀ ਕੋਰਟ ਪੂਰਾ ਹੈ ਕਿ ਦਰਜ ਕੀਤਾ ਗਿਆ ਇਸ ਵਿੱਚ ਅਸੀਂ ਦੋ ਦੋਸ਼ੀ ਫੜੇ ਗਰਮੀਤ ਸਿੰਘ ਤੇ ਰੰਦੀਪ ਮਲੋਤਰਾ ਜਿਹੜਾ ਰੰਦੀਪ ਮਲੋਤਰਾ ਇਸ ਤੇ ਪਹਿਲਾਂ ਵੀ 4 ਐਨਡੀ ਦੇ ਮਕਦਮੇ ਦਰਜ ਨੇ ਤੇ ਇਹਨਾਂ ਤੋਂ ਕੱਲ ਅਸੀਂ 500 ਗ੍ਰਾਮ ਅਫੀਮ ਬਰਾਮਦ ਕੀਤੀ ਹੈ ਇਹ ਜਿਹੜਾ ਰੰਦੀਪ ਮਲੋਤਰਾ ਇਹ ਇਸ ਚੀਜ਼ ਦਾ ਅਹ ਦੇਲ ਚ ਜਾਂਦੇ ਨੇ ਆਉਂਦੇ ਨੇ ਤੇ ਜਿਹੜੇ ਲਗਾਤਾਰ ਇਸੇ ਚੀਜ਼ ਨੂੰ ਰਿਟਰਨ ਹੋਮਫੇਰ ਦੁਬਾਰਾ ਇਹ ਇਸੇ ਤਿਹਤ ਜੋਧਨਸ਼ਾਵਰੋਧ ਦੇ ਵਿੱਚ ਜਿਹੜੀ ਅਸੀਂ ਰੇਡ ਕੀਤੀ ਇਹਨਾਂ ਨੂੰ ਕਵਿਤਾ ਕੀਤਾ ਗਿਆ ਇੱਕ ਮੁਕਦਮਾ ਨੰਬਰ 97 ਸਿਟੀ ਫ੍ਰੀ ਕੋਰਟ ਦਰਜ ਹੋਇਆ ਇਸ ਤੋਂ ਸਾਨੂੰ ਹਰੰਭਰੰਤ ਹੋਈਏ ਇਸ ਵਿੱਚ ਅਸੀਂ ਦੋ ਦੋਸ਼ੀ ਫੜੇ ਨੇ ਨਿਸ਼ਕਮਰ ਤੇ ਮਨਪ੍ਰੀਤ ਜਿਹੜਾ ਮਨਪ੍ਰੀਤ ਤੇ ਨਿਸ਼ਕਮਰ ਤੇ ਇੱਕ ਮੁਕਦਮਾ ਐਨਡੀ ਦਾ ਦਰਜ ਤੇ ਮਨਪ੍ਰੀਤ ਤੇ ਦੋ ਮੁਕਦਮੇ ਦਰਜ ਨੇ ਇਹਨਾਂ ਤੋਂ ਜਿਹੜਾ ਮੁਕਦਮਾ ਨੰਬਰ 97 ਦੇ ਵਿੱਚ ਹੈਰੋਨ ਦੀ ਬਰਾਬਦਗੀ ਕੀਤੀ ਗਈ ਤੇ ਜਿਨ੍ਹਾਂ ਨੂੰ ਸਾਡੇ ਕੋਲ ਇਹ ਇਹਨਾਂ ਦਾ 10 ਗ੍ਰਾਮ ਹੈਰੋਨ ਬਰਾਬਦ ਕੀਤੀ ਗਈ ਹੈ ਤੇ ਇੱਕ ਮੁਕਦਮਾ ਮਰਵਾਠ ਸਾਡੇ ਸਿਟੀ ਕੋਟਕਪੂਰੇ ਇਹ ਦਰਜ ਕੀਤਾ ਗਿਆ ਤੇ ਇਹਦੇ ਇੱਕ ਸੰਦੀਪ ਨਾਂ ਦਾ ਲੜਕਾ ਗ੍ਰਿਫਤਾਰ ਕੀਤਾ ਗਿਆ ਜਿਹੜਾ ਸਮਾਲ ਕੁਆਂਟੀਟੀ ਦੇ ਜਿਹੜਾ ਦਿੱਲੀ ਬੇਸ ਤੇ ਅਧੇ ਛੋਟੇ ਨਸ਼ੇੜੀਆਂ ਨੂੰ ਜਾਂ ਨਸ਼ੇ ਦੇ ਲੱਗਿਆ ਸਪਲਾਈ ਕਰਦਾ ਸੀ ਇਹਦੇ ਤੋਂ ਹੀ ਅਸੀਂ ਹੈਰੋਨ ਬਰਾਬਦ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਜਿਹੜੇ ਸਾਰੇ ਜਾਣੇ ਸਾਡੇ ਪੁਲਿਸ ਰਿਮਾਰਡ ਤੇ ਨੇ ਤੇ ਇਹਨਾਂ ਤੋਂ ਅਸੀਂ ਪੁੱਛਗਿੱਛ ਕਰਾਂਗੇ ਵੇਖੇ ਕਿੱਥੋਂ ਲੈ ਕੇ ਆਉਂਦੇ ਅੱਗੇ ਕਿੰਨਾ ਕੋਈ ਨਾ ਸਪਲਾਈ ਚੇ ਨੇ ਤੇ ਸਰ ਜਿਹੜੀ ਫੀਮ ਬਰਾਮਦ ਹੋਈ ਕਿੱਥੋਂ ਬਰਾਮਦ ਹੋਈ ਤੇ ਕਿਸ ਤਰ੍ਹਾਂ ਦਾ ਫਾਇਦਾ ਹੁੰਦੇ ਰਹੇ ਇਹ ਜਿਹੜਾ ਜੀ ਫੀਮ ਹੈ ਸੀ ਤਾਂ ਮੁਕਵੀਦ ਹੈ ਜਿਹੜਾ ਸਾਡੀ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਇਤਲਾਹ ਮਿਲੀ ਸੀ ਸਾਡੇ ਠਾਨਦਾਰ ਨੇ ਉੱਥੇ ਪਰਚਾ ਦਰਜ ਕੀਤਾ ਤੇ ਇਹ ਜਿਹੜੀ ਪ੍ਰੋਫਾਈਲ ਦਾ ਜਿਹੜਾ ਦੱਸਿਆ ਹੈ ਵੀ ਜਿਹੜਾ ਅੰਦੀਰ ਮਲੋਤਰਾ ਹੈ ਜਿਹੜਾ ਗਲੀ ਨੰਬਰ 6 ਲਾਜਪਤਨਗਰ ਕੁੱਟਕਪੂਰ ਦੇ ਰਹਿਣ ਵਾਲਾ ਤੇ ਜਿਹੜਾ ਇਹ ਪਹਿਲਾਂ ਹੀ ਇਸ ਤੇ ਚਾਰ ਮੁਕਦਮੇ ਐਨਡੀ ਦੇ ਦਰਜ ਨੇ ਤੇ ਆਦੀ ਇਸ ਨਸ਼ਾ ਵੇਚਣ ਦਾ ਆਦੀ ਹੁਣ ਫਿਰ ਪਤਾ ਚੱਲਦਾ ਕਿੱਥੋਂ ਲਿਆਉਂਦਾ ਸੀ ਹਾਂ ਹੁਣ ਇਹ ਸਾਡੇ ਰਿਮਾਂਡ ਤੇ ਨੇ ਹੁਣ ਇਹ ਵੀ ਇਹ ਪੁੱਛ ਕਚ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਉਂਦੇ ਸੀ ਜਾਂ ਕਿਵੇਂ ਸਪਲਾਈ ਕਰਦੇ ਨੇ ਕਿ ਇਹ ਨਾਲ ਇਸ ਨੂੰ ਬ੍ਰੇਕ ਕਰਾਂਗੇ ਅਸੀਂ ਤੇ ਜਿੱਥੋਂ ਲੈ ਕੇ ਉਸ ਨੂੰ ਇਨਵੋਲਵ ਕਰ ਸਰ ਮੈਡੀਕਲ ਨਸ਼ਿਆਂ ਦੇ ਬੁੱਕ ਕਿਦਾਂ ਦੀ ਕਰਦੇ ਹਾਂ ਹਾਂ ਮੈਡੀਕਲ ਨਸ਼ਿਆਂ ਬਰੁੱਤ ਅਸੀਂ ਜਿਹੜੇ ਹੁਣ ਮੈਡੀਕਲ ਸਟੋਰ ਨੇ ਅਸੀਂ ਉਹਨਾਂ ਦੀ ਚੈਕਿੰਗ ਕਰਨ ਕਰ ਰਹੇ ਹਾਂ ਅ ਇਹਨਾਂ ਨੂੰ ਇਨਸਪੈਕਟਰ ਟਾਗ ਇਨਸਪੈਕਟਰ ਨਾਲ ਹੈ ਕਿ ਅੱਜ ਵੀ ਸਾਡੀ ਕਈਆਂ ਥਾਵਾਂ ਤੇ ਅਸੀਂ ਮੈਡੀਕਲ ਸਟੋਰ ਚੈੱਕ ਕੀਤੇ ਨੇ ਤੇ ਮੇਰੇ ਖਿਆਲ ਨਾਲ ਇਸ ਟਾਈਮ ਜਿਹੜਾ ਸਾਡੀ ਨਸ਼ਿਆਂ ਰੋਧ ਜਿਹੜੀ ਮਹਿਮ ਚੱਲ ਰਹੀ ਹੈ ਤੇ ਜਿਹੜੀ ਫ੍ਰੀ ਕੋਰਪੀਸ ਉਹ ਲਗਾਤਾਰ ਚਾਰਾ ਦਰ ਚੱਲ ਰਹੀ ਹੈ ਬਿਨਾ ਪਰਚੀ ਤੋਂ ਹੀ ਦਵਾਈਆਂ ਦਿੱਤੀਆਂ ਪਤਾ ਚੱਲੇਗਾ ਫ੍ਰੀ ਕੋਰਪ ਦੇ ਵਿੱਚ ਇੱਕ ਅਜਿਹਾ ਮੈਡੀਕਲ ਸਟੋਰ ਹੈ ਜਿੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਮੈਡੀਕਲ ਜਿਹੜੀ ਹੈ ਐਲੀਟ ਉਹ ਕੋਰੀਅਰ ਨਹੀਂ ਜੇ ਸਾਡੇ ਕੋਈ ਇਹੋ ਜਿਹੀ ਇਨਫੋਰਮੇਸ਼ਨ ਆਏਗੀ ਜਾਂ ਸਾਡੇ ਤੱਕ ਪਹੁੰਚ ਹੋਏਗੀ ਅਸੀਂ ਉਸ ਟਾਈਮ ਤੁਰੰਤ ਐਕਸ਼ਨ ਕਰਾਂਗੇ ਤੇ ਜਿਹੜੇ ਹੁਣ ਇਸ ਟਾਈਮ ਅਸੀਂ ਡ੍ਰੈਗਨ ਸਪੈਕਟਰ ਨਾਲ ਲੈ ਕੇ ਜਾਂ ਇਹਨਾਂ ਦੀ ਵੀ ਮੀਟਿੰਗ ਕੀਤੀ ਗਈ ਹੈ ਜਿੰਨੇ ਵੀ ਸਾਡੇ ਮੈਡੀਕਲ ਸਟੋਰ ਵਾਲੇ ਐਸੋਸੀਏਸ਼ਨ ਵਾਲੇ ਨੇ ਵੀ ਬਿਨਾ ਪਰਚੀ ਤੋਂ ਕਿਸੇ ਵੀ ਤਰ੍ਹਾਂ ਦਾ ਪੇਨ ਕਿਲਰ ਜਾਂ ਵੀ ਜਿਹੜੀ ਕੋਈ ਵੀ ਮੈਡੀਕ ਕੋਈ ਮੈਡੀਸਨ ਹੋਈਆਂ ਜਿਹੜੀਆਂ ਐਂਟੀਚ ਨਹੀਂ ਆਉਂਦੀਆਂ ਜਿਹੜੇ ਇਹ ਸਾਡੇ ਜਿਹੜੇ ਨਸ਼ੇ ਲੱਗੇ ਨੇ ਉਹਨਾਂ ਯੂਜ਼ ਕਰਦੇ ਨੇ ਤੇ ਇਹਨਾਂ ਨੂੰ ਦਇਰਤ ਕੀਤੀ ਵੀ ਪਰਚੀ ਤੋਂ ਬਿਨਾ ਇਹਨਾਂ ਨਸ਼ਾ ਉਹ ਮੈਡੀਸਨ ਆ ਦਿੱਤੀਆਂ ਚਾਹ ਕੋਟਕਪੁਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ